Jeet Mohinder Singh Sidhu Sahib, he is like a family. Actually ਸਾਡਾ 2 to 3 generation ਸਾਡਾ ਉਹਨਾਂ ਨਾਲ ਇੱਕ ਫੈਮਿਲੀ ਟਾਈ ਅਪ ਹੈਗਾ। ਤੇ ਜੇ ਮੈਂ ਗੱਲ ਕਰਾਂ ਮੋਫਰ ਸਾਹਿਬ ਦੇ, ਉਹ ਛੋਟੇ ਭਰਾ ਨੇ। ਪੋਲੀਟੀਕਲੀ ਵਰਤਣ ਨਾਲੋਂ ਵੱਧ ਅਸੀਂ will prefer ਵੀ ਜਿਵੇਂ ਐਜ਼ ਅ ਫੈਮਿਲੀ ਅਸੀਂ ਵਰਤ ਰਹੇ ਹਾਂ ਤੇ ਵਰਤਾਂਗੇ ਵੀ। ਆਫਟਰ 2002 ਜਦੋਂ ਮੈਂ ਆਪਣੇ ਹਲਕਾ ਸਰਦੂਲਗੜ੍ਹ ਦੇ ਵਿੱਚ ਆਪਣੇ ਫਾਦਰ ਦੀ ਲਾਈਕ ਸਪੋਰਟ ਕਰਨ ਸ਼ੁਰੂ ਕੀਤਾ ਆਉਣਾ, ਤਾਂ ਇਹ ਨਾਲ ਦੇ ਹਲਕੇ ਤਲਵੰਡੀ ਤੋਂ ਐਮਐਲਏ ਬਣ ਚੁੱਕੇ ਸੀਗੇ। ਤੇ ਹੁਣ ਜੇ ਆਪਾਂ ਅੱਜ ਦੀ ਗੱਲ ਕਰੀਏ, ਹੁਣ ਐਮਪੀ election ਦੇ ਵਿੱਚ, ਤਾਂ ਜਦੋਂ ਇਹਨਾਂ ਨੇ ਟਿਕਟ ਅਪਲਾਈ ਕੀਤੀ ਸੀ ਮੋਫਰ ਸਾਹਿਬ ਤੇ Jeet Mohinder ਸਾਹਿਬ ਨੇ, ਤਾਂ ਇਹਨਾਂ ਨੇ ਪਹਿਲਾਂ ਹੀ ਆਪਸ 'ਚ ਜਿਵੇਂ ਰੋਜ਼ ਇਕੱਠੇ ਹੋਣਾ ਫੈਸਲਾ ਕਰ ਲਿਆ ਵੀ ਜਿਹਨੂੰ ਟਿਕਟ ਮਿਲ ਗਈ, ਜਿਹਨੂੰ ਦੂਸਰੇ ਦੀ election ਜਿਵੇਂ ਆਪ ਦੀ election ਬਣਾ ਕੇ ਲੜੂਗਾ। ਸੋ ਟਿਕਟ Jeet Mohinder ਸਾਹਿਬ ਨੂੰ ਮਿਲ ਗਈ। ਉਦਣ ਤੋਂ ਹੀ ਮੋਫਰ ਸਾਹਿਬ ਉਹ ਆਪਣੀ election, ਈਵਨ ਮੈਂ ਮਤਲਬ ਅਸੀਂ ਦੋਨੇ ਫਾਦਰ ਐਂਡ ਸਨ ਇਹਨਾਂ ਦੀ election ਆਪਣੀ election ਬਣਾ ਕੇ ਅਸੀਂ ਲੜ ਰਹੇ ਹਾਂ। As a family we are happy, ਉਹਨਾਂ ਨੂੰ ਮਿਲ ਗਈ, ਸਾਨੂੰ ਮਿਲ ਗਈ, ਕੋਈ ਗੱਲ ਹੈ। ਇਹ ਹੁਣ Jeet Mohinder Singh ਸਾਹਿਬ ਦੀ election ਨਹੀਂ, ਹੁਣ ਇਹ ਸਰਦਾਰ ਅਜੀਤ ਇੰਦਰ ਸਿੰਘ ਮੋਫਰ ਦੀ election ਹੈ ਤੇ we will fight to the end ਜੀ। ਜੇ ਮੈਂ Jeet Mohinder ਸਾਹਿਬ ਬਾਰੇ ਕਹਾਂ, ਇੱਕ ਤਾਂ ਉਹਨਾਂ ਦੀ ਦੇਖੋ ਜੀ, ਉਹਨਾਂ ਦੀ ਯਾਦ ਸ਼ਕਤੀ ਬਹੁਤ ਹੈ, ਇੱਕ ਉਹਨਾਂ ਦਾ ਜਿਹੜਾ ਕੰਮ ਕਰਨ ਦਾ ਸਟਾਈਲ ਹੈ, ਮੈਂ ਕਦੇ ਉਹਨਾਂ ਨੂੰ ਮਤਲਬ he is always in high spirits, ਵੀ ਕਦੇ ਢਹਿੰਦੀ ਕਲਾ 'ਚ ਨਹੀਂ ਵੇਖਿਆ। ਤੇ ਉਹਨਾਂ ਨੇ ਆਪਣੇ ਇਲਾਕੇ ਦੇ ਵਿੱਚ ਦੇਖੋ, ਉਹਨਾਂ ਨੂੰ 4 ਵਾਰ ਐਮਐਲਏ ਬਣਾਇਆ ਲੋਕਾਂ ਨੇ। ਜੇ ਕੰਮ ਕੀਤੇ ਹੈ ਫੇਰ ਹੀ ਲੋਕਾਂ ਨੇ, ਦੇਖੋ ਦੂਜੀ ਵਾਰੀ ਸਰਪੰਚ ਬਣਨਾ ਔਖਾ ਹੋ ਜਾਂਦਾ ਹੈ। ਤੇ ਉਹੀ ਗੱਲ ਆ ਜਿਹੜੀ ਯਾਦ ਸ਼ਕਤੀ ਵਾਲੀ ਗੱਲ, ਜਦੋਂ ਕਿਸੇ ਨੂੰ ਵੀ ਨਾਮ ਲੈ ਕੇ ਬੁਲਾਉਣਾ, ਤਾਂ ਜੇ ਬੰਦਾ 10 ਸਾਲਾਂ ਬਾਅਦ ਵੀ ਮਿਲਿਆ ਫਿਰ ਵੀ ਬੰਦਾ ਤੁਹਾਡੇ ਜ਼ਿਹਨ 'ਚ ਹੈ, ਇਹ ਬੜਾ ਵੱਡਾ ਪਲੱਸ ਪੁਆਇੰਟ ਹੈ। ਤੇ ਉਹ ਇੱਕੋ ਗੱਲ, ਜਿਹੜੀ ਗੱਲ ਕਹਿਣੀ ਤੇ ਕਰਨੀ ਤੇ ਵੀ ਪੱਕੇ ਨੇ। ਜਿਹੜੀ ਗੱਲ ਕਹਿੰਦੇ ਆ ਉਹ ਪੋਲੀਟੀਸ਼ੀਅਨਸ ਵਾਂਗੂ ਨਹੀਂ ਵੀ ਕਿਸੇ ਨੂੰ ਲਾਰਾ ਲਾਤਾ, ਝੂਠ ਬੋਲਤਾ। ਉਹ ਆਪਣੀ ਗੱਲ ਜੋ ਕਹਿੰਦੇ ਆ ਉਹ ਤੇ ਖੜਦੇ ਵੀ ਨੇ, ਜਿਹੜੀ ਕਿ ਮੈਨੂੰ ਇਹ ਗੱਲ ਬਹੁਤ ਪਸੰਦ ਹੈ। ਲੋਕ ਇਹਨਾਂ ਨੂੰ ਬਹੁਤ ਵਧੀਆ ਰਿਸਪੌਂਸ ਦੇ ਰਹੇ ਹੈ। ਲੋਕਾਂ ਨੇ, ਜੇ ਮੈਂ ਪੋਲੀਟੀਕਲ ਗੱਲ ਕਰਾਂ, ਜਿਹੜੀ ਆ ਬਦਲਾਅ ਵਾਲੀ ਸਰਕਾਰ ਇਹ ਵੀ ਦੇਖ ਲਈ, ਅਕਾਲੀ ਦਲ ਨੂੰ ਤਾਂ ਪਹਿਲਾਂ ਹੀ ਦੇਖ ਲਿਆ, ਤੇ ਅਲਟੀਮੇਟਲੀ ਕਾਂਗਰਸ ਦੀ ਅੱਜ ਗੱਲ ਜੇ ਆਪਾਂ ਕਰੀਏ, ਕਾਂਗਰਸ ਨੂੰ ਲੋਕ ਵੋਟ ਪਾਉਣਾ ਚਾਹੁੰਦੇ ਨੇ। ਤੇ ਜੇ ਆਪਾਂ ਗੱਲ ਕਰੀਏ ਜਿਹੜੀ ਬਦਲਾਅ ਵਾਲੀ ਸਰਕਾਰ, ਜਦੋਂ ਇਹ ਸਰਕਾਰ ਨੇ ਵਾਅਦੇ ਕਰਕੇ ਸਰਕਾਰ ਬਣਾਈ ਵੀ ਅਸੀਂ punjab ਨੂੰ ਪਤਾ ਨਹੀਂ ਕੀ ਬਣਾ ਦਿਆਂਗੇ, ਆਪਣਾ ਜਿਹੜਾ ਸਭ ਤੋਂ ਵੱਡਾ ਧਾਰਮਿਕ ਇਸ਼ੂ ਸੀਗਾ ਆਪਣਾ ਬੇਅਦਬੀ ਦਾ, ਉਹ ਹੱਲ ਹੋ ਗਿਆ। ਕੀ ਦੋਸ਼ੀਆਂ ਨੂੰ ਸਜ਼ਾਵਾਂ ਮਿਲ ਗਈਆਂ ਜਿਨ੍ਹਾਂ ਨੇ ਬਹਿਬਲ ਕਲਾਂ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕੀਤੀਆਂ? ਦੱਸੋ ਤੁਸੀਂ, ਕੀ punjab 'ਚ ਨਸ਼ਾ ਬੰਦ ਹੋ ਗਿਆ? ਕੀ punjab 'ਚ ਗੈਂਗ ਵਾਰ ਬੰਦ ਹੋ ਗਈ? ਕੀ punjab ਦੇ ਕਿਸਾਨਾਂ ਨੂੰ ਨਿਆਂ ਮਿਲ ਗਿਆ। ਇਹੀ ਭਗਵੰਤ ਮਾਨ ਹੋਰੀ ਕਹਿੰਦੇ ਸੀ ਵੀ ਅਸੀਂ ਦਿੱਲੀ ਨਾਲ ਜਾ ਕੇ ਲੜਾਂਗੇ ਤੁਹਾਡੇ ਪਿੱਛੇ, ਤੇ ਅੱਜ ਵੀ ਕਿਸਾਨ ਤੇ ਮਜ਼ਦੂਰ ਸੜਕਾਂ ਤੇ ਬੈਠੇ ਜੀ। ਤੇ ਆਈ ਉਹਨਾਂ ਨੇ ਕਿਹਾ ਅਸੀਂ Punjab ਦੇ ਜਿੰਨੀਆਂ ਸਾਡੀਆਂ ਮਾਤਾ ਭੈਣਾਂ ਨੇ, ਲੇਡੀਜ਼ ਨੇ, ਉਹਨਾਂ ਦੇ ਖਾਤਿਆਂ ਦੇ ਵਿੱਚ ਹਜ਼ਾਰ ਹਜ਼ਾਰ ਰੁਪਏ ਪਾਵਾਂਗੇ। ਕੀ ਪਾਤਾ ਉਹਨਾਂ ਨੇ? 2.5 ਸਾਲ ਹੋਣ ਵਾਲੇ ਹੋ ਗਏ। ਹਾਂ, ਜੇ 6 ਮਹੀਨੇ ਹੋਏ ਹੁੰਦੇ ਮੈਂ ਕਹਿ ਦਿੰਦਾ। ਸੋ ਇਸ ਕਰਕੇ Punjab ਦੇ ਲੋਕ ਇਹ ਗੱਲ ਸਮਝ ਚੁੱਕੇ ਆ ਵੀ ਉਹ ਠੱਗੇ ਗਏ, ਤੇ ਉਹ ਮੇਰਾ ਖਿਆਲ ਉਹ ਹੁਣ ਇਸ election ਦੇ ਵਿੱਚ ਸਾਬਤ ਕਰਨਗੇ, ਉਹ ਇਹਨਾਂ ਨੂੰ ਸਬਕ ਸਿਖਾਉਣਗੇ ਜਿਹੜੀ ਬਦਲਾਅ ਵਾਲੀ ਝਾੜੂ ਸਰਕਾਰ ਹੈ ਇਹਨੂੰ। ਤੇ ਅਕਾਲੀ ਦਲ ਨੂੰ ਤਾਂ ਵੈਸੇ ਹੀ ਉਹ ਨਕਾਰ ਚੁੱਕੇ ਹੈ। ਤੇ Congress ਦੀ ਅੱਜ ਗੱਲ ਕਰੀਏ, ਓਵਰਆਲ ਵੇਵ Congress ਦੀ ਹੈ। ਮੈਂ ਸਮੁੱਚੇ mansa ਜ਼ਿਲ੍ਹੇ bathinda ਲੋਕ ਸਭਾ ਵਾਸੀਆਂ ਨੂੰ ਅਪੀਲ ਕਰਦਾ ਵੀ ਇਹ ਇੱਕ ਇਹੋ ਜਿਹਾ ਇਨਸਾਨ ਹੈ ਜੋ ਇਹ ਗੱਲ ਕਹਿੰਦਾ ਉਹ ਤੇ ਖਰਾ ਉਤਰਦਾ। ਆਪਾਂ ਇਹਨਾਂ ਨੂੰ ਜਿਤਾ ਕੇ ਭੇਜੀਏ, ਖਾਸ ਤੌਰ ਤੇ mansa ਵਾਸੀਆਂ ਨੂੰ। ਅੱਜ mansa ਨੂੰ ਜਿਹੜਾ ਬੈਕਵਰਡ ਕਿਹਾ ਜਾਂਦਾ, ਬਹੁਤ ਲੋੜ ਹੈ। ਜਿਹੜੀਆਂ ਮੈਂ ਤੁਹਾਨੂੰ ਗੱਲਾਂ ਕਹੀਆਂ ਨੇ, ਆਹ ਨੌਜਵਾਨਾਂ ਵਾਸਤੇ, ਬਜ਼ੁਰਗਾਂ ਵਾਸਤੇ, ਯੂਨੀਵਰਸਿਟੀਜ਼, ਹੌਸਪੀਟਲਸ ਦੀ ਇੱਥੇ ਲੋੜ ਹੈਗੀ ਹੈ। ਤੇ ਜੇ ਆਪਾਂ ਇਹਨੂੰ ਜਿਤਾ ਕੇ ਭੇਜਦੇ ਹਾਂ, ਮੈਂ ਸਮਝਦਾ ਵੀ ਇਹ ਇੱਥੇ ਕੋਈ ਨਾ ਕੋਈ ਪ੍ਰੋਜੈਕਟ ਲੈ ਕੇ ਆਉਣਗੇ। ਮੇਰੀ ਉਹਨਾਂ ਨਾਲ ਪਰਸਨਲੀ ਇਹਦੇ ਤੇ ਲੰਬੀ ਗੱਲ ਹੋ ਚੁੱਕੀ ਹੈ। ਉਹ ਕਹਿੰਦੇ ਵੀ I want to do something, ਮੈਂ ਲੋਕਾਂ ਲਈ ਕੁਝ ਕਰਨਾ ਚਾਹੁੰਦਾ। ਮਤਲਬ ਜਿਹੜੇ 2 MP ਰਹਿ ਗਏ, ਵੀ ਤੁਸੀਂ ਲੋਕਾਂ ਤੋਂ ਇੰਨਾ ਇੰਨਾ ਚਿਰ ਰਾਜ ਭਾਗ ਮਾਣਿਆ ਉਹਨਾਂ ਦੇ ਸਿਰ ਤੇ, ਤੇ ਤੁਸੀਂ ਉਹਨਾਂ ਨੂੰ ਕੀ ਦਿੱਤਾ? ਪਛੜਾਪਣ, ਜਿਹੜਾ ਬੈਕਵਰਡ ਇਹ ਏਰੀਆ ਜਾਣਿਆ ਜਾਂਦਾ ਤਾਂ ਉਹਨਾਂ ਕਰਕੇ। ਸੋ Jeet Mohinder Sidhu ਇਸ ਇਲਾਕੇ ਨੂੰ ਅੱਗੇ ਲੈ ਕੇ ਜਾਣਗੇ।